ਤਰਨਤਾਰਨ ਨੇੜੇ ਪਿੰਡ ਬਾਕੀਪੁਰ ਵਿਖੇ ਬੀਤੀ ਦੇਰ ਰਾਤ ਜਵਾਈ ਨੇ ਆਪਣੀ ਸੱਸ ਜ਼ਗੀਰ ਖੋਦ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਦਰ ਪੁਲਿਸ ਮੌਕੇ ਤੇ ਪਹੁੰਚੀ ਅਤੇ Laash ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਉਣ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਤੇ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮੇਰਾ ਨਾਮ ਚਰਨਜੀਤ ਸਿੰਘ ਵਾਜੀ ਬਾਠਪਿੰਡਾ ਜੀ ਮੇਰਾ ਮੇਰੇ ਪੂਆ ਜੀ ਦਾ ਪੂਆ ਜੀ ਵਾਈ ਹੋਈ ਸੀ ਬਾਕੀਪੁਰ ਪਿੰਡ ਉਹਨਾਂ ਦੀ ਨੌ ਜਗੀਰਪੁਰ ਜਿਹਦਾ ਕੱਤਲ ਹੋਇਆ ਜੀ ਉਹਨਾਂ ਦੇ ਜਵਾਈ ਨਿਸ਼ਾਨ ਸਿੰਘ ਪਿੰਡ ਫਰੀਦ ਵਜੀਦਪੁਰ ਜਿਲ੍ਹਾ ਫਰੀਦਪੁਰ ਤੋਂ ਉਹਨੇ ਕਤਲ ਕੀਤਾ ਜੀ ਜਿਹੜਾ ਲਗਾਤਾਰ ਇਹਨਾਂ ਦੇ ਕੋਲੋਂ ਪਹਿਲਾਂ ਪੈਸਿਆਂ ਦੀ ਮੰਕਰਦਾ ਸੀ ਕਬਲਜੀਤ ਦੇ ਕੋਲੋਂ ਉਹ ਆਪਣੀ ਸੱਸ ਮਾਂ ਨੂੰ ਕਹਿੰਦੀ ਸੀ 3 ਲੱਖ ਰੁਪਇਆ ਜਿਹੜਾ ਇਹਨਾਂ ਨੇ ਪਹਿਲਾਂ ਦਿੱਤਾ ਸੀਗਾ ਪਰ ਉਹ ਪੈਸੇ ਵਾਪਸ ਮੋੜਨ ਦੀ ਬਜਾਏ ਇਹਨਾਂ ਦੇ ਕੋਲੋਂ ਹੋਰ 5 ਲੱਖ ਰੁਪਏ ਦੀ ਮੰਗ ਕਰਦਾ ਸੀ ਕਿ ਗਰੀਬ ਪਰਿਵਾਰੀ ਪੈਸੇ ਦੇ ਨਹੀਂ ਦੇ ਸਕਦੇ ਤੇ ਲੜਕੀ ਨੂੰ ਲਗਾਤਾਰ ਟਾਰਚਰ ਕਰਦਾ ਸੀ ਜੀ ਕੱਲ੍ਹ ਪਰਸੋਂ ਜਿਹੜੀ ਲੜਕੀ ਨੂੰ ਕੁੱਟ ਮਾਰ ਕਰਕੇ ਘਰੋਂ ਕੱਢਿਆ ਆ ਲੜਕੀ ਆਪਣੇ ਪੇਕੇ ਪਿੰਡਾਂ ਬਾਕੀ ਪੁਰਜਾਈ ਆ ਤਾਂ ਕੱਲ ਉਹਦੇ ਪਿੱਛੇ ਆਣ ਕੇ ਬੁਲੇਟ ਮੋਟਰਸਾਈਕਲ ਤੇ ਆਪਣੇ ਪਿਸਤਲ ਦੇ ਨਾਲ ਪਹਿਲੋਂ ਦੋ ਫਾਇਰ ਕੀਤੀ ਆ ਜਿਹੜੇ ਬਚਾਰਿਆ ਜੀ ਨਹੀਂ ਲੱਗੇ ਤੇ ਤੀਸਰਾ ਫਾਇਰ ਕੁੜੀ ਨੂੰ ਮਾਰ ਲੱਗਾ ਗੋਲੀ ਕੁੜੀ ਭੱਜ ਕੇ ਅੰਦਰ ਨੂੰ ਹੋਈ ਆ ਤੇ ਉਹਦੀ ਮਾਂ ਜਿਹੜੀ ਸਬਜ਼ੀ ਕੱਟ ਰਹੀ ਸੀ ਆਪਣੇ ਘਰ ਵਿੱਚ ਬੈਠੀ ਤੇ ਉਹਦੀ ਛਾਤੀ ਵਿੱਚ ਲੱਗੀ ਆ ਉਹਦੀ ਡੈਥ ਹੋ ਗਈ ਜੀ ਲੜਕੀ ਦੀ شادی ਹੋ ਇਹਨੂੰ 10 ਸਾਲ ਤੋਂ ਉੱਪਰ ਹੋ ਗਿਆ ਜੀ 9 ਸਾਲ ਦਾ ਇਹਨਾਂ ਦਾ ਬੱਚਾ ਜੀ ਫਿਰ ਬਾਲਵਰ ਜੀ ਦਾ ਸੰਸੀ ਉਹਦਾ ਇੱਕ ਪਹਿਲਾਂ ਵੀ ਲਈ ਫਿਰ ਪਾਸ ਲਿਸੰਸੀ ਬਣਾਏ ਦੇ ਬਾਰੇ ਮੈਨੂੰ ਪਤਾ ਨਹੀਂ ਜੀ ਹੋ ਸਕਦਾ ਲਿਸੰਸੀ ਹੋਏ ਹਥਿਆਰ ਉਹਨਾਂ ਕੋਲ ਅਸੀਂ ਮੰਗ ਕਰਦੇ ਹਾਂ ਐੱਸਐਸਪੀ ਸਾਹਿਬ ਤਰਨਤਾਰਨ ਦੇ ਕੋਲੋਂ ਵੀ ਇਹ ਦੋਸ਼ੀ ਨੂੰ ਜਿਹੜਾ ਜਲਦੀ ਤੋਂ ਜਲਦੀ ਫੜ ਕੇ ਸਖਤੋ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਜਿਹੜੇ ਇਦਾਂ ਦੇ ਰੋਗ ਆ ਗਾਂ ਤੋਂ ਅੱਗੇ ਤੋਂ ਲੋਕਾਂ ਦੀਆਂ ਧੀਆ ਭੈਣਾਂ ਦੇ ਨਾਲ ਇਦਾਂ ਦਾ ਖਲਵਾੜ ਕਰਕੇ ਹੱਤਿਆ ਨਾ ਹੋਵੇ ਜੀ ਦਾਜ ਦੇ ਜੀ ਦੀ ਬਲੀ ਦਾ ਨਾਂ ਚੜਦੀਆਂ ਬਹੁਤ ਮਾੜਾ ਘਰ ਦਾ ਹਾਲਤ ਬਣੀ ਪਈ ਆ ਜੀ 21 ਭੈਣ ਤੇ ਇੱਕ ਭਰਾ ਹੈਗਾ ਭਰਾ ਜਿਹੜਾ ਵਿਦੇਸ਼ ਮਲੇਲਾ ਚੋਂ ਆ ਤੇ ਭੈਣ ਜਿਹੜੀ ਘਰ ਆਣ ਕੇ ਬੈਗੀ ਮਾਂ ਦਾ ਕਤਲ ਹੋ ਗਿਆ ਪਿਓ ਪਹਿਲੋ ਮਰ ਚੁੱਕਾ